ਹਾਏ ਪੁੱਤ, ਫੂਕ ਮਾਰਨੀ ਨੀ ਆ।
ਅਰੇ ਭਾਵੇਂ ਉਹ ਠੁੱਡ ਪਾਉਣ ਡਿਆ ਉਹਨੂੰ। ਚਲੋ ਚਲੋ ਚਲੋ। ਉਹ ਹਾਂਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, welcome. ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ? ਸਵੇਰ ਦਾ ਟਾਈਮ, ਜਾ ਰਹੇ ਹਾਂ ਕੰਮ ਤੇ, ਫਿਰ ਚੱਲਦੇ ਹਾਂ ਫਿਰ। ਜਰੂਰ ਐਂਡ ਤੱਕ ਵਲੋਗ ਦੇ ਨਾਲ, ਜੇ ਨਵੇਂ ਨੇ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ। ਤੇ ਅੱਜ ਡਿਸਪਲੇ 'ਚ ਕਰਨੀ ਹਾਈਲਾਈਟ, ਤੇ ਇੱਥੇ ਪਾਲਕੀ ਸਾਹਿਬ ਵੀ ਹੋਣੀ ਆਪਣੇ ਇੱਥੇ ਆਪਣੀ ਕਲੋਨੀ ਵਿੱਚ। ਚਲੋ ਫਿਰ ਤੁਹਾਨੂੰ ਲੈ ਕੇ ਚੱਲਦੇ ਹਾਂ। ਲੈ ਵੀ ਚੱਲ ਰਿਹਾ ਕੰਮ ਹੁਣ ਇੱਧਰ। ਆਹ ਡਿਸਪਲੇ ਲੱਗੇ ਤਿਆਰ ਕਰਨ। ਆਹ ਮਾਲ ਮੂਲ ਦਾ ਕੱਟਦਾ, ਉਧਰ ਬਾਹਰ ਦੀਪ ਲੱਗਾ ਵਾ, ਉਹਨੂੰ ਲਾਇਆ ਅੱਜ ਕੰਮੀ, ਮੈਂ ਕਿਹਾ ਤੂੰ ਵੀ ਕਰ। ਤੇ ਇੱਧਰ ਪਲਾਈਆਂ ਦੇ ਕੱਟਤੀਆਂ। ਇਹ ਡਿਸਪਲੇ ਦਾ ਡਿਜ਼ਾਈਨ ਥੋੜ੍ਹਾ ਜਿਹਾ ਦੇਣਾ, ਥੱਲੇ ਲੂਵਰ ਲਾ ਦੇਣੇ ਹੇਠਲੇ ਬੰਨੇ ਤੇ ਉੱਪਰ ਡਿਸਪਲੇ ਤਿਆਰ ਕਰ ਦੇਣੀ ਹੈ। ਆਹ ਤਾਂ ਡਿਸਪਲੇ ਡੈੱਡ ਵਾ ਨਾ। ਤੇ ਫਿਰ ਕਰਦੇ ਹਾਂ ਤਿਆਰੀ ਸ਼ਿਆਰੀ ਇਹਦੀ, ਬਸ ਹੋਰ ਥੋੜ੍ਹੇ ਸਮੇਂ 'ਚ ਕੱਚਾ ਤਿਆਰ ਕਰ ਦੇਣਾ। ਉਹ ਫੱਟੇ ਲਿਆਂਦੇ, ਉਹ ਵੇਖੋ, ਕੈਲ ਦੇ ਫੱਟੇ, ਉਹਦੀ ਕਟਿੰਗ ਵਟਿੰਗ ਕਰਨੀ ਹੈ ਫਿਲਹਾਲ ਆਪਾਂ ਅੱਜ। ਤੇ ਉਹ ਦੇਖਦੇ ਹਾਂ ਕਿੱਦਾਂ ਕਟਿੰਗ ਵਟਿੰਗ ਕਰਨੀ ਹੈ ਤੇ ਕਿਵੇਂ ਹੋਣੀ ਹੈ। ਕਿਹੜਾ ਡਿਜ਼ਾਈਨ ਸੋਚਣਾ ਚਿੰਕਲ ਦੱਸੂਗਾ। ਕਿਉਂ ਚਿੰਕਲ ਭਾ?
ਹਾਂਜੀ।
ਉਹ ਰੋਲ ਵੀ ਲਿਆਂਦੇ ਵਾਲਪੇਪਰ, ਉਹ ਪਏ ਆ ਨਾ ਲੱਭਣ ਡੇ, ਉਹ ਲਿਆਂਦੇ ਵਾਲਪੇਪਰ, ਉਹ ਵੀ ਲਾਉਣੇ ਆ। ਸਾਰਾ ਕੰਮ ਕਰਨਾ ਤਕਰੀਬਨ। ਲਾ ਦੇਣਾ ਇੱਧਰ, ਲਾ ਦੇਣਾ 400 ਲਾ ਤਾ। ਉਹ ਸਦਕੇ ਇੱਧਰ ਵੀ ਪਾਰਸਲ ਵਾਲਾ ਆ ਗਿਆ, ਪਾਰਸਲ ਆ ਗਿਆ। ਲਾ ਦਿਓ ਚਿੰਕਲ ਭਾਜੀ, ਲਾ ਦਿਓ। ਇਹਦਾ ਗਾਰਡ ਹੀ ਟੁੱਟ ਗਿਆ ਮੇਰੇ ਫੋਨ ਦਾ।
ਕੀ ਟੁੱਟ ਗਿਆ ਕਾਰਡ?
ਆਹੋ, ਲੱਭਾ।
ਤੇ ਪਿਆ ਨਹੀਂ।
ਖਰਾਬ ਜਿਹਾ ਹੋ ਗਿਆ, ਚਲੋ ਕੋਈ ਨਹੀਂ, ਪਵਾ ਲਾਂਗੇ। ਇੱਧਰ ਪਲੰਬਰ ਵੀ ਆ ਗਏ। ਇਹਦਾ ਬਕਸਾ ਬਣਾ ਕੇ ਵਿੱਚ ਡਿਸਪਲੇ ਕਰ ਦਿੰਦੇ ਕੋਈ ਫੱਟਿਆਂ ਦੀ, ਵਧੀਆ ਤਰੀਕੇ ਨਾਲ ਡਿਜ਼ਾਈਨ ਡਿਜ਼ੂਨ ਦੇ ਦਿੰਦੇ। ਡਿਜ਼ਾਈਨ ਚਿੰਕਲ ਕੱਢ ਦੀ ਨੈਟ ਤੇ ਕੋਈ ਵੇਖ ਲੈਂਦੇ।
ਮੈਂ ਲੈਣੇ ਵਧੀਆ ਜਿਹਾ।
ਇਹ ਕੀ ਲਿਆਏ ਜੀ? ਇਹ ਕੀ ਲਿਆਏ ਜੀ? ਹਿਲਟੀ ਆਪਣੀ ਹੈ? ਕਿਰਾਏ ਤੇ ਪਾ ਦਾ ਕਿਰਾਇਆ ਵੇਲਾ ਸਵੇਰੇ ਸਵੇਰੇ ਇਹਨਾਂ ਨੇ ਚਿੰਕਲ। ਲੈ ਵੀ ਉਸਤਾਦ ਵੀ ਲੱਗਾ ਅੱਜ ਕੰਮ ਤੇ, ਬੜੇ ਦਿਨਾਂ ਬਾਅਦ ਕਾਬੂ ਕੀਤਾ ਇਹਨੂੰ।
ਮੈਂ ਕਰ ਗਿਆ ਵਾ ਚਾਹ ਪਾਣੀ ਜੋਗਾ।
ਨਹੀਂ, ਚਾਹੀਦਾ ਚਾਹੀਦਾ।
ਮੈਟ ਮੈਟ ਲੱਗਾ ਬੱਸੇ ਆਉਣ।
ਤਾਂ ਅੱਛਾ, ਮੈਟ ਰਾਤੀ ਲਿਆਂਦਾ ਨਹੀਂ ਗੱਡੀ 'ਚ?
ਮਿਲਿਆ ਹੀ ਨਹੀਂ ਰਾਤੀ, ਹਨੇਰਾ ਬੜਾ ਹੋ ਗਿਆ ਭਰਾਵਾ। ਉਹ ਕਹਿੰਦੇ ਸਾਡੇ ਗੋਦਾਮ ਬੰਦ ਹੋ ਗਏ, ਲੈਣਾ ਲਓ, ਨਹੀਂ ਲੈਣਾ ਨਾ ਲਓ। ਅਗਲੇ ਕਹਿੰਦੇ ਬੱਸੇ ਘੱਲ ਦਾਂਗੇ। ਬੱਸ ਵਾਲਾ ਕਹਿੰਦਾ 200 ਰੁਪਏ ਕਿਰਾਇਆ ਲਊ।
ਉਹ ਲੈਣਾ ਲੈਣਾ ਉਹਨੇ ਇੱਥੇ ਤੱਕ ਪਹੁੰਚਾਉਣ ਦਾ, ਇੱਥੇ ਤੱਕ ਪਹੁੰਚਾਉਣ ਦਾ ਲੈਣਾ ਲੈਣਾ ਉਹਨੇ।
200 ਰੁਪਈਆ। ਮੈਂ ਕਿਹਾ ਚੱਲ ਕੋਈ ਗੱਲ ਨਹੀਂ ਯਾਰ।
ਸ਼ੀਟ ਵੱਢਤੀ ਆ ਪੀਲੀ।
ਖਤਮ ਹੀ ਕਰਤੀ।
ਲੈ ਵੀ ਝਾੜਤੀ ਸ਼ੀਟ ਪੀਲੀ, ਜਿਹੜੀ ਸਾਨੂੰ ਪਸੰਦ ਨਹੀਂ ਹੈਗੀ, ਉਹ ਸ਼ੀਟ ਵੱਢਤੀ ਇਹਨੇ ਜੰਗਲ। ਉਹਦੇ ਹਿਲਟੀ ਲੱਗੇ, ਉਹਨੇ ਨਾਲ ਸਿਰ ਬੜਾ ਖਾਣਾ ਵੇ ਹਿਲਟੀ ਵਾਲਿਆਂ ਨੇ। ਅੱਗੇ ਕਰੇ ਵੇਖ ਕੇ ਨਾ ਫਿਰ ਤੂੰ ਦੱਸੀਂ ਡਿਜ਼ਾਈਨ ਕਿੱਦਾਂ ਦਾ ਪਾਉਣਾ ਇਹਨੂੰ।
ਓਕੇ ਮਹਾਰਾਜ।
ਮਾੜਾ ਤਾਂਹ ਨੂੰ ਕਰਦੇ ਯਾਰ ਇਹਨੂੰ।
ਹੈਂ?
ਆਂਦਾ ਫਸਟ ਕਲਾਸ ਪਾਉਣਾ ਤੇ ਡਿਜ਼ਾਈਨ ਫਸਟ ਕਲਾਸ।
ਉੱਥੇ ਵਾਇਆ ਨਾ ਲਿਖਿਆ।
ਓਏ ਡੱਬੇ ਇਦਾਂ ਕਰਕੇ ਆਇਆ ਨੂੰ।
ਜੇ ਤੁਹਾਡੇ ਮਾਈਂਡ 'ਚ ਕੋਈ ਹੈਗਾ ਕੋਈ ਨਵਾਂ ਡਿਜ਼ਾਈਨ ਤੇ ਉਹ ਪਾ ਦਿਓ।
ਪਾ ਦਾਂਗੇ, ਉਹੀ ਪਾ ਦਾਂਗੇ, ਕੋਈ ਗੱਲ ਨਹੀਂ। ਤੇ ਉਹਨਾਂ ਦੇ ਵਿੱਚ ਪ੍ਰੋਫਾਈਲ ਤੇ ਲੱਗਣੀ ਲੱਗਣੀ ਆ ਨਾ, ਪ੍ਰੋਫਾਈਲ ਲਾਉਣੀ ਲਾਉਣੀ ਵਿੱਚ।
ਮੈਂ ਲਾਉਣੀ, ਮੈਂ ਲਾਈਟਾਂ ਲਾ ਕੇ ਤੈਨੂੰ ਲਾ ਦੇਣਾ ਪੂਰਾ।
ਲੈ ਲਾ, ਇਦਾਂ ਕਹਿੰਦਾ ਹੁਣ।
ਅੱਜ ਸਾਡੇ ਗੇਟ ਅੱਗੋਂ ਦੀ ਲੰਘਣੀ ਹੈ ਪਾਲਕੀ ਸਾਹਿਬ, ਤੇ ਡੈਡੀ ਜੀ ਨੇ ਪਹਿਲਾਂ ਕਰ ਦਿੱਤੀ ਸਫਾਈ ਸਾਰੀ ਗਲੀ ਦੀ, ਮਤਲਬ ਇੱਥੋਂ ਅੱਗੋਂ ਅੱਗੋਂ ਝਾੜੂ ਫੇਰਿਆ। ਹੁਣ ਇੱਧਰ ਡੈਡੀ ਜੀ ਕਰਦੇ ਪਏ ਨੇ ਫੁੱਲਾਂ ਦੀ ਵਰਖਾ। ਇੱਧਰ ਵੀ ਫੁੱਲ ਖਿਲਾਰਤੇ, ਇੱਧਰਲੀ ਸਾਈਡ ਵੀ। ਨਾਲੇ ਡੈਡੀ ਜੀ ਨੇ ਆ ਲਿਆਂਦੇ ਆ ਸੇਬ, ਸੇਬ ਦੀ ਮਤਲਬ ਪੇਟੀਆਂ ਸੇਬ ਦੀਆਂ ਦੋ ਲਿਆਂਦੀਆਂ ਤੇ ਕਹਿੰਦੇ ਸੇਬ ਵੰਡ ਦਾਂਗੇ ਸੰਗਤ ਨੂੰ। ਮੰਮੀ ਹੁਣਾਂ ਨੂੰ ਉੱਧਰੋਂ ਕਿਹਾ ਆ, ਉਹ ਕਹਿੰਦੇ ਨਹੀਂ ਆਇਆ ਜਾਣਾ। ਇੱਧਰ ਡੈਡੀ ਨੇ ਵੀ ਕਿੰਨੇ ਸੋਹਣੇ ਫਲਾਵਰ ਐ ਖਿਲਾਰਤੇ ਆ, ਬਹੁਤ ਵਧੀਆ ਲੱਗਦੇ ਪਏ। ਇੱਧਰ ਮੰਮੀ ਹੁਣੇ ਅਜੇ ਆਏ ਨੇ। ਹੋਰ ਘਰੇ ਠੀਕ ਠਾਕ ਸਭ ਵਧੀਆ? ਤੇ ਸੰਦੀਪ ਨਹੀਂ ਆਈ, ਮੈਂ ਉਹਨੂੰ ਵੀ ਕਿਹਾ ਸੀ ਕਿ ਆਈ ਵੀ।
ਜ਼ੁਕਾਮ ਹੋਇਆ।
ਠੀਕ ਨੀ ਗੀ? ਉੱਦਾਂ ਮੈਂ ਉਹਨੂੰ ਵੈਸੇ ਕਿਹਾ ਸੀ, ਮੈਂ ਤੁਹਾਨੂੰ ਸੁਣਾ ਦਿੱਤਾ, ਮੈਂ ਉਹਨੂੰ ਕਹਿ ਕੇ ਆ ਜੇ, ਦੋਵੇਂ ਜਣੀਆਂ ਆ ਜਿਓ ਆਟੋ ਤੇ।
ਆਹੋ, ਕਹਿੰਦੀ ਮੈਂ ਠੀਕ ਨਹੀਂ।
ਅੱਛਾ ਅੱਛਾ, ਚੱਲ ਆ ਜਾਂਦੀ ਤੇ ਵਧੀਆ ਸੀ ਘੜੀ ਕੁ। ਚੱਲ ਚੱਲ ਜਾਂਦੀ ਭਾਵੇਂ ਮੁੜ ਕੇ ਹਨਾ। ਪਾਲਕੀ ਸਾਹਿਬ ਆ ਗਈ ਹੋਈ ਆ, ਤੁਸੀਂ ਦਰਸ਼ਨ ਕਰ ਸਕਦੇ ਆ ਸਾਰੇ ਜਣੇ। ਉਧਰ ਡੈਡੀ ਜੀ ਖਲੋਤੇ, ਮੰਮੀ।
ਹਾਂਜੀ।
ਪੰਜ ਪਿਆਰਿਆਂ ਦੇ ਵੀ ਫਿਰ।
ਇਹ ਪਾਲਕੀ ਸਾਹਿਬ।
ਲੈ ਵੀ ਕੰਮ ਤੋਂ ਆਪਾਂ ਹੁਣ ਨਿਕਲ ਆਏ ਆ। ਉਧਰ ਕਲੋਨੀ ਜਿਹੜੀ ਨਵੀਂ ਬਣੀ, ਉਧਰਲੀ ਸਾਈਡ ਲੰਘਣੀ ਪਾਲਕੀ ਸਾਹਿਬ। ਮੈਂ ਕਿਹਾ ਚਲੋ ਦਰਸ਼ਨ ਕਰ ਲੈਂਦੇ ਹਾਂ ਅਸੀਂ ਵੀ।
ਤੇ ਉੱਥੇ ਨਾਲੇ ਡੈਡੀ ਨੇ ਮਤਲਬ ਪ੍ਰਸ਼ਾਦ ਵੰਡਣਾ ਇੱਕ ਹਿਸਾਬ ਦਾ ਯਾਰ, ਫਰੂਟ ਲਿਆਂਦੇ ਆ ਫਰੂਟ, ਤੇ ਉਹ ਵਰਤਾਉਣੇ ਆ।
ਹੂੰ ਹੂੰ।
ਇਹ ਹੈਗੇ ਮੇਰੇ ਕੋਲ।
ਸਤਿ ਸ਼੍ਰੀ ਅਕਾਲ ਬਾਬਾ ਜੀ ਆਏ, ਬਾਬਾ ਜੀ, ਬਾਬਾ ਜੀ ਆਏ, ਬਾਬਾ ਜੀ।
ਪਾਪਾ ਆ ਗਏ ਪਾਪਾ। ਹਰਫਤਿਹ ਵੀ ਦੇਖਦਾ ਪਿਆ।
ਐਨੂੰ ਦੇਖਿਓ।
ਜੀ ਵਾਹਿਗੁਰੂ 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 ਵਾਹਿਗੁਰੂ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਈ ਸਹਾਇ। ਅਰਜਨ ਹਰਗੋਬਿੰਦ ਸਿਮਰੋ ਸ੍ਰੀ ਹਰਿ ਰਾਏ ਸ੍ਰੀ ਹਰਿ ਕ੍ਰਿਸ਼ਨ ਧਿਆਈਐ। ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰੈ ਘਰ ਨਾਮ ਕੇ ਆਪੇ ਧਾਇ ਸਭ ਥਾਈ ਹੋਈ ਸਹਾਇ। ਦਸਵਾਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀਆਂ ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨੀਆਂ, ਸਮੂਹ ਰਾਸ਼ਟਰ ਨੇ ਆਪਣੀਆਂ ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨਾ, ਗੁਰਸਿੱਖੀ ਗੁਰਸਿੱਖੀ ਜੀਵਨ ਬਖਸ਼ਿਸ਼ ਕਰਨਾ, ਕਾਰਜਾਂ ਮਾਫ ਕਰਨਾ, ਬੱਚਿਆਂ ਦੇ ਸਿਰ ਤੇ ਮਿਹਰ ਕਰ ਕਰਨਾ, ਕਿਰਪਾ ਕਰਕੇ ਕਿਤਾਬਾਂ ਕਬੂਲ ਕਰਨੇ, ਭੰਡਾਰੇ ਕਬੂਲ ਕਰਨੇ। ਬੋਲੇ ਸੋ ਨਿਹਾਲ। ਨਾਨਕ ਨਾਮ ਚੜ੍ਹਦੀ ਕਲਾ।
ਘਰ ਘਰ
ਕਿਰਪਾ ਕਰਨੀ, ਬੱਚਿਆਂ ਦੇ ਸਿਰ ਤੇ।
ਘਰ ਘਰ ਅੰਦਰ ਧਰਮਸਾਲ, ਘਰ ਘਰ ਚੱਕ ਬਾਬੇ ਸਾਰੇ ਚਾਰ ਚੱਕ,
ਬਾਬੇ ਤਾਰੇ ਚਾਰ ਚੱਕ। ਧੰਨ ਗੁਰੂ ਨਾਨਕ, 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 ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਬਾਬੇ ਤਾਰੇ ਚਾਰ ਚੱਕ, ਬਾਬੇ ਤਾਰੇ ਚਾਰ ਚੱਕ।
ਫਤਿਹ,
ਸੜਕ ਉਹਨੇ ਕ੍ਰੋਸ ਕਰ ਲਈ ਆ ਤੇ ਗਾੜੀਓਂ ਆ ਕੇ ਵੱਜ ਗਈ। ਤੁਸੀਂ ਭਜਾਉਂਦੇ ਉਹਨਾਂ ਕਸੂਰ ਕੱਢਿਆ ਤੇ ਭੈਣ ਆ ਨੰਬਰ ਲੈ ਜਾ ਸਾਡਾ ਉਸ ਟਾਈਮ।
ਬਾਬਾ ਜੀ ਮੱਥਾ ਟੇਕਿਆ? ਟੇਕਿਆ ਮੱਥਾ ਬਾਬਾ ਜੀ ਨੂੰ? ਵੀ ਅੱਗੇ ਫਾਟਕ ਬੰਦ, ਦਰਸ਼ਨ ਮੇਲੇ ਕਰ ਲਏ, ਹੁਣ ਜਾ ਰਹੇ ਆ ਫਿਰ ਕੰਮ ਤੇ, ਦੁਕਾਨ ਤੇ।
ਜਾਣਾ ਪੈਣਾ ਭਰਾ, ਕੀ ਕਰਨਾ, ਢਿੱਡ ਬਦਲੇ ਹਰ ਕੋਈ ਜਾਂਦਾ। ਨਹੀਂ ਵੀ।
ਬਿਲਕੁਲ ਬਿਲਕੁਲ ਜਾਣਾ ਪੈਂਦਾ।
ਉਹ ਇੱਕ ਚੀਜ਼ ਵੇਖੀ ਭਾਜੀ, ਮਰੂਤੀ ਨੂੰ ਵੇਖੋ, ਬੈਕ ਸਾਈਡ ਵਾਈਪਰ ਲਾਇਆ ਹੋਇਆ ਜੀ। ਚੰਗੀ ਗੱਲ ਹੈ ਵੈਸੇ।
ਸਹੀ ਗੱਲ। ਇਹ ਜੈਨ
ਆ ਜਿੰਨ ਜਿੰਨ, ਹਾਂ।
ਜੈਨ ਗੱਡੀ ਕੇ ਜੈਨ ਆ ਕਿ ਜੈਨ ਜੈਨ
ਅੱਜ ਜਿੰਨ ਕਹਿੰਦੇ ਖਣੀ ਵਾਈਪਰ ਲੱਗਾ।
ਇਹ ਵੱਖਰਾ ਵੀ ਲੱਗ ਜਾਂਦਾ ਨਾ।
ਵੱਖਰਾ ਲਵਾਇਆ ਕਿ ਮੇਰੇ ਹਿਸਾਬ ਨਾਲ ਦੋ ਸੁਰਾਖ ਹੋ ਗਏ, ਉਹ ਪਹਿਲਾਂ ਕਦੇ ਗਲਤ ਲਾ ਲਿਆ ਲੱਗਦਾ।
ਸਹੀ ਗੱਲ, ਦੋ ਹੀ ਸਰਾਖ ਆਓ।
ਹਾਂ।
ਲੈ ਵੀ ਡਿਸਪਲੇ ਬਾਅਦ ਮੈਂ ਫੱਟੇ ਕੱਟਣ ਡੇ। ਏਦਾਂ ਘੁਮਾ ਦੋ, ਦੂਜੇ ਬੰਨੇ ਘੁਮਾ ਕੇ ਵੱਢੋ ਹੁਣ। ਘੁਮਾ ਕੇ ਚੰਗਾ।
ਏਦਾਂ ਥੋੜੀ ਘੁੰਮਣਾ ਉਹ। ਛੱਡ ਦੇ, ਛੱਡ ਦੇ, ਛੱਡ ਦੇ ਯਾਰ।
ਉੱਤੇ ਪੱਖਾ ਹੀ ਹੈ ਨਹੀਂਗਾ। ਪੱਖਾ ਯਾਰ ਪੱਖਾ ਹੀ ਠੀਕ ਆ ਲਾ ਦੇ। ਉਹ ਲਾ ਦੇ, ਰੱਖ ਦੇ।
ਅੱਛਾ, ਦੋਵਾਂ ਬੰਦੇ ਵੱਢਣਾ ਮੈਨੂੰ।
ਹੋਰ ਇਹ
ਆਹ ਨੀ ਹਿਸਾਬ ਦਾ ਭਾਜੀ।
ਝਰੀਆਂ ਜਿਹੀਆਂ ਮਾਰ ਮਾਰ ਕੇ ਥੱਲੇ ਪਈਆਂ ਝਰੀਆਂ ਮਾਰਨੀਆਂ, ਕੁਝ ਉਹਦੇ ਵਿੱਚ ਫਸਦਾ ਸੀਮੈਂਟ ਦਾ ਵਿੱਚ ਤੇਲ ਕੋਲ ਦੇ।
ਆਹ ਇਹ ਤਾਂ ਹੈ ਸਹੀ ਗੱਲ। ਇੱਧਰ ਮੰਮੀ ਕਹਿੰਦੀ ਚੱਲੇ।
ਚੱਲੀਏ ਮੈਂ ਬੈਠ
ਧਿਆਨ ਨਾਲ ਜਾਇਓ, ਫੋਨ ਕਰਦੇ ਜਾ ਕੇ ਪਹੁੰਚ ਜਾਓਗੇ ਤੇ।
ਬੈਠ।
ਚੰਗਾ ਮੰਮੀ, ਮੰਮੀ ਚਲ ਗਏ ਆ।
ਕਰਤਾ ਰੈਡੀ ਆਪਾਂ, ਥੋੜਾ ਰਹਿ ਗਿਆ ਬਸ।
ਹਾਂਜੀ ਹਾਂਜੀ। ਬੈੱਡ ਖੁੱਲ ਗਿਆ। ਹਾਂਜੀ।
ਬਰੂਦ ਨਿਕਲ ਗਿਆ ਤੇ ਬਰੂਦ।
ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨੀ।
ਲਿਆ ਦੋ ਵੀ ਇੱਧਰ ਮਾਰ। ਲੈ ਵੀ ਪਹੁੰਚ ਚੁੱਕੇ ਹਾਂ ਘਰ। ਟਾਈਮ ਹੋ ਚੁੱਕਾ 7:30, 8 ਦਾ। ਹਾਂਜੀ ਦੋਸਤੋ, ਆ ਬੱਲੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਭਾਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਮੇਰੇ ਪੁੱਤ ਦਾ? ਮੈਂ ਪੁੱਤ ਵਾਸਤੇ ਚੀਜ਼ ਲੈ ਕੇ ਆਇਆ ਹਾਂ।
ਉਧਰ ਵੇਖੋ ਪਾਪਾ ਵੱਲ ਵੇਖੋ।
ਹਰ ਫਤਿਹ,
ਹਰਫਤਿਹ ਵੇਖੋ।
ਕੀ ਲਿਆਇਆ ਭਲਾ ਅੱਜ ਮੈਂ ਪੁੱਤ ਵਾਸਤੇ, ਪਤਾ ਤੈਨੂੰ? ਚਲੋ ਕੋਈ ਨਹੀਂ, ਹੋਰ ਠੀਕ ਠਾਕ? ਚਲੋ ਮੂੰਹ ਹੱਥ ਧੋ ਲਈਏ, ਫਿਰ ਮਿਲਦੇ ਤੁਹਾਨੂੰ ਮੂੰਹ ਹੱਥ ਧੋ ਕੇ। ਮੂੰਹ ਹੱਥ ਧੋ ਕੇ ਮਿਲਦੇ ਪੁੱਤ ਨੂੰ। ਲਾਈਟ ਆਪਾਂ ਲਾਤੀ ਹੈ ਇੱਥੇ। ਹਾਂਜੀ, ਹੈਪੀ ਬਰਥਡੇ ਹੋ ਗਿਆ। ਹਾਂਜੀ, ਇਹ ਕੇਕ ਕੱਟੀ, ਫਿਰ ਕੇਕ ਲੈ ਕੇ ਆਇਆ ਪੁੱਤ ਵਾਸਤੇ। ਆਹੋ, ਕੇਕ ਲੈ ਕੇ ਆਇਆ ਬਾਊ ਵਾਸਤੇ।
ਦਾ ਹੋ ਗਿਆ।
ਚਲੋ ਕੱਟੀਏ, ਚਲੋ ਉੱਠੋ।
ਸਤਵਾਂ ਲੱਗ ਗਿਆ।
ਚਲੋ ਉੱਠੋ ਫਿਰ, ਉੱਠੋ ਮੇਰਾ ਪੁੱਤ, ਉੱਠੋ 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 ਉੱਠੋ, ਉੱਠੋ। ਹਾਂਜੀ ਦੋਸਤੋ, ਕੀ ਹਾਲ ਚਾਲ ਜੀ? ਕੇਕ ਲੱਗਾ ਹੁਣ ਤੁਹਾਡੇ ਵਾਸਤੇ, ਚਲੋ ਕੇਕ ਕੱਟੀਏ। ਕਿੱਧਰ ਨੂੰ ਡਿੱਗੀਆਂ ਡਿੱਗੀਆਂ ਕਰਦੀਆਂ ਚੋਹਣਿਆ। ਆਹੋ ਕੀ ਆਹੋ ਮੇਰਾ ਬਾਊ, ਕੀ ਗੱਲ? ਆਹੋ ਚਲੋ ਵੀ ਚਲੋ, ਚਲੋ ਵੀ ਚਲੋ, ਕੇਕ ਲਿਆਓ ਪੁੱਤ ਵਾਸਤੇ।
ਹਰ ਫਤਿਹ।
ਐਨ ਵੇਖ ਓਏ, ਮੈਂ ਕਿਹਾ ਠੰਡ ਵਾ ਤਾਂ ਕਰਕੇ ਆਪਣਾ ਅੰਦਰ ਬੈਠੇ, ਨਹੀਂ ਤਾਂ ਬਾਹਰ ਉੱਥੇ ਡਰਾਇੰਗ ਰੂਮ 'ਚ ਬਹਿ ਕੇ ਕੱਟਣਾ ਸੀ ਕੇਕ ਵੈਸੇ। ਉਹ ਲੈ ਲੈ ਵੀ ਕਾਕੇ ਵਾਸਤੇ ਕੇਕ ਲੱਗਾ ਹੁਣ ਮੇਰੇ ਪੁੱਤ। ਮੂੰਹ ਹੱਥ ਨਹੀਂ ਪਾਉਣੇ ਮੂੰਹ ਦੇ ਵਿੱਚ, ਨਾ ਬਿਲਕੁਲ ਨਹੀਂ ਪਾਉਣੇ। ਕੱਢੋ ਹੱਥ ਬਾਹਰ, ਕੱਢੋ ਮੇਰਾ ਪੁੱਤ ਬਾਹਰ ਹੱਥ। ਮੰਮੀ ਕੇਕ ਲੈ ਕੇ ਲੱਗੀ ਹੁਣ ਪੁੱਤ ਵਾਸਤੇ। ਕੌਣ ਲੱਗਾ? ਉਹ ਵੇਖੋ, ਉਹ ਵੇਖੋ, ਸੋਹਣੇ ਵਾਸਤੇ ਕੇਕ ਆਇਆ ਵੇਖੋ। ਆਪਾਂ ਤਿਆਰ ਸ਼ਿਆਰ ਨਹੀਂ ਹੋਏ, ਹੁਣੇ ਤੇ ਕੰਮ ਤੋਂ ਆਏ ਆ। ਆਹੋ ਕੋਈ ਗੱਲ ਨਹੀਂ, ਮੈਂ ਆਉਂਦਾ ਆਉਂਦਾ ਲੈ ਕੇ ਆਵਾਂਗਾ ਪੁੱਤ ਦਾ ਨਾ, ਪੁੱਤ ਵਾਸਤੇ ਕੇਕ ਲੈ ਕੇ ਚੱਲਦੇ ਆ। ਚਲੋ ਚਲੋ, ਆ ਵੇਖੋ ਫਤਿਹ, ਆ ਵੇਖੋ ਇੱਧਰ। ਠੁੱਡ ਨਹੀਂ ਮਾਰਨੇ, ਠੁੱਡ ਨਹੀਂ ਮਾਰਨੇ ਬਿਲਕੁਲ।
ਹਰ ਫਤਿਹ, ਆ ਦੇਖੋ ਕਾਕੇ ਦਾ।
ਹਾਂ ਹਰ ਫਤਿਹ।
ਨਹੀਂ।
ਨਹੀਂ, ਉਹ ਵੀ ਕੱਟਣੇ ਲੈ ਆਉਣੀਆਂ ਮੋਮਬੱਤੀਆਂ।
ਆ ਇੱਧਰ ਰਹਿਣ ਦੋ।
ਕੱਢਦਾ ਨਹੀਂ।
ਹਰ
ਆ ਵੇਖ ਉੱਤੇ ਕੀ ਲਿਖਾਇਆ, ਆ ਵੇਖ। ਆ ਮੰਥ ਦੇ ਸਪੈਲਿੰਗ ਉਹਨੇ ਸਹੀ ਨਹੀਂ ਲਿਖੇ ਹੈਂ। ਜਾਂ ਮੋਮਬੱਤੀ ਲੈ ਆਉਣੀ ਹੈ ਕਹਿੰਦਾ।
ਲੱਗੀ ਨਾ।
ਰੋਣ ਡਿਆ ਵੀ ਬਣਾਉਂਦੇ ਚੱਲ। ਟੋਪੀ ਦੀ ਮੱਥੇ ਤੇ ਕਰੀ ਜਾਂਦੇ, ਰੋਣ ਡਿਆ ਬਣਾਉਂਦਾ ਲੱਗਾ ਲੱਗਾ ਰੋਣ। ਕੀ ਹਾਂਜੀ, ਕੱਟੀਏ ਫਿਰ ਕੇਕ। ਚਲੋ ਚਲੋ ਚਲੋ। ਹਰ ਫਤਿਹ, ਹਰ ਫਤਿਹ ਓਏ। ਹਾਂ। ਦੋ ਕੁ ਬਾਲ ਕਿੰਨੀਆਂ ਹੋਣੀਆਂ ਵਿੱਚ? ਪੰਜ ਹੋਣੀਆਂ। ਚਲੋ ਚਲੋ ਚਲੋ, ਲਾਤੀਆਂ ਮੋਮਬੱਤੀਆਂ ਦੋ ਤਿੰਨ। ਬਸ ਬਸ ਬਸ, ਨਹੀਂ ਨਹੀਂ, ਹੁਣ ਜਰਾਬਾਂ ਲਬੇੜ ਲੈਣੀਆਂ ਇਹਦੇ ਨਾਲ ਮਾਰ ਕੇ।
ਹਰ ਫਤਿਹ, ਆ ਦੇਖੋ।
ਡੱਬੀ ਸਲਾਬੀ ਹੈ। ਚਲੋ ਵੀ। ਓਹੋ, ਆਹ ਤੇ ਬਲੀ ਨਹੀਂ ਆ ਵੀ ਨਹੀਂ ਬਲੀ। ਧਿਆਨ ਨਾਲ, ਧਿਆਨ ਨਾਲ। ਚਲੋ।
ਹਾਏ ਫਤਿਹ, ਫੂਕ ਮਾਰਨੀ ਨੀ।
ਫੂਕ ਮਾਰਾ ਮਾਰਾ ਭਾਵੇਂ ਉਹ ਠੁੱਡ ਪਾਉਣ ਡਿਆ ਉਹਨੂੰ।
ਉਹ ਇਹ ਵੀ ਤਾਂ ਓਏ।
ਉਹਨੇ ਤੂੰ ਹੀ ਮਾਰ ਦੇ, ਤੂੰ ਹੀ ਮਾਰ ਕੇ ਮਾਰ। Happy birthday to you, happy birthday.
ਤੇ ਹਰ ਫਤਿਹ ਕੋ ਕਟਾਈਏ ਕੇਕ।
ਚਲੋ ਕੱਟੋ ਕੱਟੋ, ਹਰਫ ਦੇ ਕੱਟ।
ਹਰ ਫਤਿਹ ਕੇਕ ਕਰਨਾ।
ਠੁੱਡ ਨਹੀਂ ਮੋਣੇ, ਠੁੱਡ ਨਹੀਂ ਮੋਣੇ।
ਕੱਟਤਾ ਪੁੱਤ ਨੇ ਕੇਕ।
ਚਲੋ ਹੁਣ ਅਸੀਂ ਕੱਟਾਂਗੇ ਕੇਕ ਫੇਰ, ਹੁਣ ਦੋਵੇਂ ਪਿਓ ਪੁੱਤ ਕੱਟਾਂਗੇ ਕੇਕ। ਚਲੋ ਚਲੋ ਚਲੋ। ਇਹ ਆ ਵੇਖੋ, ਫੜੋ ਫੜੋ ਫੜੋ। ਉਹ ਲੈ, ਸਭ ਕੋਈ ਉਲਟ ਪੁਲਟ ਕਰਤਾ। ਚਲੋ ਚਲੋ ਚਲੋ। ਉਹ ਜਰਾਬ ਲਪੇਟ ਗਈ। ਚੱਲ ਲੱਗੇ ਹੋ ਜੀ ਮਾਸਾ ਕੇਕ ਦੇ। ਚੱਲ ਇਹ ਆਇਓ, ਇਹ ਆਇਓ ਫਤਿਹ, ਇਹ ਆਇਓ, ਇਹ ਆਇਓ। ਅਰੇ ਆ ਜਰਾਬ ਲਬੇੜ ਲਈ, ਇਹ ਲਾ ਦੋ। ਚਲੋ ਮੈਂ ਖਾ ਲੈਣਾ।
ਇੰਨੀ ਆਵੇ ਇੱਕ ਸੌਖ ਸਿੱਧ ਸਾਰੀ ਕੀ ਹਾਲ ਤਾਂ ਚੁੱਕਿਓ ਪੈਰ। ਹਾਂ,
ਨਾ ਤੂੰ ਤੇ ਖਾਣਾ ਨਹੀਂ।
ਆਪ ਕੱਟ ਕੇ ਆਪੇ ਖਾਈ ਜਾਓ।
ਬਾਬਾ ਲਾ ਦੀਏ, ਬਾਬਾ ਲਾ ਦੀਏ ਹੁਣ। ਚਲੋ ਚਲੋ ਵੀ, ਜਦ ਕੇਕ ਕੱਟ ਕੇ ਲੈ ਕੇ ਆਓ ਸਾਡੇ ਵਾਸਤੇ, ਦੋਵਾਂ ਜਣਿਆਂ ਵਾਸਤੇ, ਹੈਨਾ? ਕੌਲੀ ਚ ਪਾ ਕੇ ਲੈ ਕੇ ਆਓ। ਆਹੋ, ਖਾ ਲਿਆ ਕੇਕ? ਖਾ ਲਿਆ ਮੇਰੇ ਪੁੱਤ ਨੇ ਕੇਕ? ਫਿਰਤੀਆਂ ਆਪਾਂ ਲਾਤੀਆਂ ਹੁਣ। ਆਹੋ, ਕਈ ਲੋਕ ਕਹਿੰਦੇ ਤੁਸੀਂ ਇਹਨੂੰ ਗਰਮ ਕੱਪੜੇ ਪਾਉਂਦੇ, ਹੁਣ ਗਾਂਹ ਸਿਆਲ ਆਉਣ ਡਿਆ, ਗਰਮ ਕੱਪੜੇ ਪੈਣੇ ਇਹਨੂੰ, ਹਨਾ? ਸਹੀ ਹੈ ਨਾ? ਕਮੈਂਟ ਵਿੱਚ ਕਈ ਕਹਿੰਦੇ ਆ ਕਿ ਬੱਚੇ ਨੂੰ ਗਰਮ ਕੱਪੜੇ 'ਚ ਹੁਣੇ ਪਾਤੇ ਆ ਤੁਸੀਂ। ਠੰਡ ਤੇ ਹੋ ਗਈ ਆ ਬਾਹਰ ਵੈਸੇ ਕਾਫੀ, ਹੈ ਨਾ? ਬੱਚੇ ਦੀ ਠੰਡ। ਆਹੋ, ਕੀ ਗੱਲ? ਹਾਂਜੀ ਹਾਂਜੀ, ਅਸੀਂ ਵੀ ਖਾਣਾ ਵਾ, ਲਿਆ।